ਕਮੈਂਟਾਂ ਦੇ ਵਿੱਚ ਜਰੂਰ ਵਧਾਈਆਂ ਦਿਓ ਤੇ ਬੜੂੰਦੀ ਵਾਲਿਓ, ਤੁਹਾਡੇ ਏਰੀਏ 'ਚ ਇੱਕ ਅਨਮੋਲ ਬੂਟਾ ਲੱਗ ਗਿਆ ਏ।
ਵੀ ਜਿਹੜਾ ਇਹ ਬੂਟਾ ਤੁਸੀਂ ਲਾ ਲਿਆ ਅੱਜ ਘਰੇ, ਇਹ ਬਹੁਤ ਛਾਂ ਦੇਊਗਾ। ਪਰਮਾਤਮਾ ਦੇਣ ਵਾਲਾ ਹੈ, ਆਪਾਂ ਉਹਦੇ ਮੰਨਣ ਵਾਲੇ ਆ।
ਘਰੇ ਵਿਜ਼ਿਟ ਕੀਤਾ ਤੇ ਬਾਬਾ ਜੀ ਦੀ ਮਿਹਰ ਦੇ ਨਾਲ ਅੱਜ ਅਸੀਂ ਇਹ ਘੋੜਾ ਲੈ ਕੇ ਆਏ ਹਾਂ ਜੀ ਆਪਣੇ ਕੋਲੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਬੜੂੰਦੀ, ਲੁਧਿਆਣੇ ਜ਼ਿਲ੍ਹੇ ਦੇ ਏਰੀਏ ਦੇ ਵਿੱਚ, ਤੇ ਵੀਰ ਹੋਣਾ ਨੇ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਜਿਹੜਾ ਇੱਕ ਵਛੇਰਾ ਹੀ ਲੈ ਕੇ ਆਏ ਆ, ਤੇ ਇਹਦਾ ਫਾਦਰ ਆ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਦੁਨੀਆ ਦਾ ਸੁਪਰਸਟਾਰ ਜਿਹੜਾ ਦਿਲਬਾਗ ਰਣੀਏ ਵਾਲਾ ਬਾਈ ਸਣੀ ਗਿੱਲ ਹੋਣਾ ਦੇ ਫਾਰਮ ਤੇ ਜਿਹੜਾ ਘੋੜਾ ਏ, ਉਹ ਘੋੜੇ ਦਾ ਬੱਚਾ ਏ। ਤੇ ਬਾਈ ਹੁਣਾਂ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਵੀ ਦਿਓ, ਕਿਹੜੇ ਸਟੱਡ ਫਾਰਮ ਤੋਂ ਆਇਆ ਏ ਤੇ ਕੀ ਬਾਈ ਹੁਣਾਂ ਦਾ ਹਨਾ ਅਹ ਪਿਆਰ ਆ ਜਿਨ੍ਹਾਂ ਬਾਈ ਉਹਨਾਂ ਤੋਂ ਖਰੀਦਿਆ, ਸਾਰੀ ਗੱਲਬਾਤ ਕਰਦੇ ਆ। ਮਾਹੌਲ ਤੁਸੀਂ ਦੇਖ ਲਓ, ਐਨ ਪੂਰਾ ਵਿਆਹ ਵਾਲਾ। ਜਿੰਨੇ ਵੀ ਅਹ ਮਿੱਤਰ ਮੰਡਲੀ ਪਹੁੰਚੀ ਵੀ ਆ ਤੇ ਉਹਨਾਂ ਦਾ ਵੀ ਹਨਾ ਧੰਨਵਾਦ ਕਰਦੇ ਆ ਤੇ ਸਾਰੀ ਗੱਲਬਾਤ ਕਰਦੇ ਆ। ਉਹਨੇ ਮਾਲਕ ਖੜੇ ਆ ਕਿਉਂਕਿ ਜਿਨ੍ਹਾਂ ਨੇ ਘੋੜਾ ਬਰੀਡ ਕੀਤਾ ਏ ਤੇ ਜਿਨ੍ਹਾਂ ਦੇ ਸਟੱਡ ਫਾਰਮ ਤੇ ਆਇਆ ਵੀ ਆ। ਤੇ ਅੰਕਲ ਜੀ, ਪਹਿਲਾਂ ਤਾਂ ਤੁਹਾਨੂੰ ਦੋ- ਦੋਨਾਂ ਪਰਿਵਾਰਾਂ ਨੂੰ ਵਧਾਈਆਂ ਜੀ। ਹਨਾ ਜੀ?
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਜਾਣੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜਿੱਦਾਂ ਦਾ ਮੌਸਮ ਸੀਗਾ, ਤੁਸੀਂ ਵੀ ਵਛੇਰੇ ਨੂੰ ਤੁਸੀਂ ਇੱਥੋਂ ਤੱਕ ਤਾਰਨ ਤੱਕ ਵੀ ਵੇਲੇ ਵੀ ਬਹੁਤ ਧਿਆਨ ਰੱਖਿਆ ਹੈਗਾ ਵੀ ਬੱਚੇ ਨੂੰ ਕੋਈ ਪ੍ਰੋਬਲਮ ਨਾ ਹੋਵੇ, ਹਨਾ ਜੀ।
ਠੀਕ ਹੈ।
ਤੇ ਅੰਕਲ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਲਾਈਨ ਬਾਰੇ ਹੀ ਦੱਸ ਦਈਏ ਹਨਾ, ਕੀ ਲਾਈਨ ਹੈ ਜੀ ਇਹਦੀ?
ਜੀ, ਇਹ ਦਿਲਬਾਗ ਦਾ ਬੱਚਾ ਜੀ।
ਠੀਕ ਹੈ ਜੀ।
ਆਲੀਸ਼ਾਨ ਲਾਈਨ ਦੇ ਵਿੱਚੋਂ।
ਠੀਕ ਹੈ ਜੀ।
ਇਹਦੀ ਮਾਂ ਵੀ ਆਲੀਸ਼ਾਨ ਲਾਈਨ ਚੋਂ ਆ। ਦੋਨੇ ਕੀ ਆਦਾ ਅੱਛੀ ਬਲੱਡ ਲਾਈਨ ਚੋਂ ਆ।
ਠੀਕ ਹੈ ਜੀ।
ਇਹ ਘਰੇ ਮੇਰੇ ਬਰੀਡ ਹੋਇਆ ਦੋਨੇ ਹੀ, ਇਹਦੀ ਮਾਂ ਵੀ ਬਰੀਡ ਮੇਰੇ ਘਰੇ ਹੋਈ ਹੈ।
ਠੀਕ ਹੈ ਜੀ।
ਇਹ ਵੀ ਮੇਰੇ ਘਰੇ ਬਰੀਡ।
ਠੀਕ ਹੈ ਜੀ।
ਹਾਂਜੀ।
ਅੰਕਲ, ਇੱਕ ਵਾਰੀ ਆਪਣੇ ਜਿਹੜੇ ਸਟੱਡ ਫਾਰਮ ਦਾ ਪ੍ਰੋਪਰ ਐਡਰੈਸ ਦੱਸ ਦਿਓ ਨਾ।
ਹਾਂਜੀ, ਮੇਰੇ ਸਟੱਡ ਫਾਰਮ ਦਾ ਨਾਮ ਹੈਗਾ R M J stud farm Lakhewali.
ਠੀਕ ਹੈ ਜੀ।
ਸ੍ਰੀ ਮੁਕਤਸਰ ਸਾਹਿਬ।
ਠੀਕ ਹੈ। ਅੰਕਲ, ਕਿਵੇਂ ਜਾਣੀ ਕਿ ਤੁਸੀਂ ਸ਼ੁਰੂ ਤੋਂ ਹੀ ਲਾਈਨਾਂ ਦਾ ਹੀ ਕੰਮ ਕਰਦੇ ਆ?
ਸਾਡੇ ਪਹਿਲਾਂ ਤਾਂ ਬਜ਼ੁਰਗਾਂ ਤੋਂ ਲਾ ਕੇ ਪੁਰਾਣੀਆਂ ਪੀੜ੍ਹੀਆਂ ਤੋਂ ਘੋੜੀ ਘਰੋਂ ਮਿਸ ਨਹੀਂ ਹੋਈ।
ਠੀਕ ਹੈ ਜੀ।
ਅਸੀਂ ਉਸ ਤੋਂ ਸਾਰਾ ਸਿੱਖਿਆ ਪੁਰਾਣੇ ਬਜ਼ੁਰਗਾਂ ਤੋਂ ਤੇ ਹੌਲੀ ਹੌਲੀ ਇਸ ਬਰੀਡ ਤੱਕ ਪਹੁੰਚੇ।
ਠੀਕ ਹੈ ਜੀ।
ਤੇ ਇਸ ਬਰੀਡ ਦੇ ਵਿੱਚ ਮੈਂ ਆਲੀਸ਼ਾਨ ਜਾ ਕੇ ਖੁਦ ਮੈਂ ਜਾ ਕੇ ਸੱਤ ਘੋੜੀਆਂ ਮੇਟ ਕਰ- ਜਿਵੇਂ ਜਿਵੇਂ ਬਲੱਡ ਲਾਈਨ ਸ਼ੁਰੂ ਹੁੰਦੀ ਗਈ, ਜਿਵੇਂ ਮੱਝੂ ਕਾ ਲਾਈਨ ਹੋ ਗਿਆ, ਆਲੀਸ਼ਾਨ ਲਾਈਨ ਹੋ ਗਈ, ਦੇਵਲੀ ਲਾਈਨ ਹੋ ਗਈ, ਉਹਨਾਂ ਨੂੰ ਸਾਰਾ ਵਾਚ ਕਰਕੇ ਜਿੱਧਰ ਨੂੰ ਅੱਛਾ ਲੱਗਦਾ ਸੀ ਉਸ ਹਿਸਾਬ ਨਾਲ ਇਹ ਮੇਟਿੰਗ ਕਰਾ ਕੇ ਘੋੜੀਆਂ ਦੇ ਬੱਚੇ ਤਿਆਰ
ਹਾਂਜੀ ਠੀਕ ਹੈ। ਅੰਕਲ, ਜਿਹੜੀ ਅ, ਇਹਦੀ ਮਦਰ ਆ ਹਨਾ ਜੀ, ਉਹ ਤੁਸੀਂ ਦੱਸਿਆ ਹਨਾ ਅ, ਚੰਗੀ, ਉਹ ਵੀ ਜਿਵੇਂ ਡੀਐਨਏ ਕਨਫਰਮ ਆ ਕਿ?
ਜੀ। ਹਾਂਜੀ, ਕਨਫਰਮ ਆ ਜੀ, ਉਹ ਵੀ ਆਲੀਸ਼ਾਨ ਦੀ ਡਾਇਰੈਕਟ ਦੀ ਆ ਉਹ।
ਠੀਕ। ਡਾਇਰੈਕਟ ਦੀ ਹੈ।
ਹਾਂਜੀ।
ਉਹਨਾਂ ਦੇ ਜਾਣੀ ਕਿ ਦੋਨਾਂ ਦੇ, ਜਾਣੀ ਕਿ ਦਿਲਬਾਗ ਦਾ ਤਾਂ ਆਪਾਂ ਮੰਨ ਗਏ ਹਨਾ ਵੀ ਪਾਸਪੋਰਟ, ਉਹਨਾਂ ਦੇ ਮਦਰ ਵਗੈਰਾ ਦਾ ਪਾਸਪੋਰਟ ਵਗੈਰਾ ਸਾਰਾ ਕੁਝ ਓਕੇ?
ਹਾਂਜੀ, ਹਾਂਜੀ, ਹਾਂਜੀ। ਹੈਗਾ ਜੀ, ਹੈਗਾ।
ਇਹਦਾ ਬੱਚੇ ਦਾ ਕਿੰਨੀ ਏਜ ਹੋਊਗੀ ਤੇ ਕਿੰਨੀ ਹਾਈਟ ਕਰ ਗਿਆ ਅੰਕਲ ਇਹ?
ਇਹ ਜੀ ਕੀ ਆਦਾ ਨਾ ਬਾਹਠ ਇੰਚ ਕੱਦ ਹੋ ਗਿਆ ਜੀ ਇਹਦਾ।
ਠੀਕ ਹੈ ਜੀ।
ਤੇ ਇਹ ਇਸ ਵੇਲੇ ਕੀ ਆਦਾ ਨਾ ਅਠਾਈ ਮਹੀਨਿਆਂ ਦਾ ਹੋ ਗਿਆ।
ਠੀਕ ਹੈ, ਹਜੇ ਨਕੰਦ ਹੀ ਹੋਣਾ ਮੇਰੇ ਹਿਸਾਬ ਨਾਲ।
ਨਕੰਦ ਹੈ।
ਨਕੰਦ ਆ ਨਾ ਜੀ?
ਦੰਦ ਤੋੜਿਆ ਨਹੀਂਗਾ।
ਦੰਦ ਤੋੜਿਆ ਨਹੀਂ।
ਨਕੰਦ ਹੈ।
ਠੀਕ ਹੈ ਜੀ। ਅੰਕਲ, ਜਿਵੇਂ ਮਦਰ ਦੀ ਕਿੰਨੀ ਹਾਈਟ ਦੱਸੀ ਸੀ ਵੀ, ਯਾਨੀ ਕਿ ਕਿੰਨੀ ਹਾਈਟ ਹੈ ਜੀ ਮਦਰ?
ਮਦਰ ਦੀ ਹਾਈਟ ਜਿਹੜੀ ਹੈਗੀ ਆ ਉਹ ਇਕਾਹਠ ਤੋਂ ਅੱਪ ਹੈ ਤੇ ਬਾਹਠ ਤੋਂ ਡਾਊਨ।
ਠੀਕ ਹੈ ਜੀ।
ਹਾਂ।
ਤੇ ਇੱਕ ਚੀਜ਼ ਅੰਕਲ ਵੀ ਵੈਸੇ ਗੱਲ ਕਰਦੇ ਹਨਾ ਵੀ ਇਹ ਜਿਹੇ ਜਿਹੜੇ ਸੌਦੇ ਹੁੰਦੇ ਆ, ਇਹ ਕਰਮਾਂ ਨਾਲ ਹੀ ਹੁੰਦੇ ਆ ਹਨਾ, ਕਿਉਂਕਿ ਦੋਨੇ ਪਰਿਵਾਰਾਂ ਨੂੰ ਇੱਕ ਦੂਜੇ ਤੇ ਯਕੀਨ ਬਣਾਉਣਾ ਹਨਾ, ਕਿਉਂਕਿ ਵੱਡੀ ਕੀਮਤ ਦਾ ਬੱਚਾ ਹੈ ਜੇ ਆਪਾਂ ਕਹਿ ਦਈਏ ਹਨਾ।
ਹਾਂਜੀ, ਯਕੀਨ। ਹਾਂਜੀ ਹਾਂਜੀ ਹਾਂਜੀ।
ਤੇ ਵੀ ਕਿਵੇਂ ਤੁਸੀਂ ਇੱਕ ਦੂਜੇ ਨੂੰ ਹਨਾ ਮਿਲੇ ਜੀ? ਕਿਉਂਕਿ ਅੰਕਲ ਜੀ ਹੁਣ ਵੀ ਬੜੇ ਹਨਾ ਮਿਲਣਸਾਰ ਬੰਦੇ ਆ।
ਬਸ ਇਹ ਇਹ ਬਾਈ ਜੀ ਸਾਡੇ ਕੋਲ ਜਦੋਂ ਘਰੇ ਇਹਨਾਂ ਜਾ ਕੇ ਫਾਰਮ ਤੇ ਵੇਖਿਆ ਤੇ ਇਹਨਾਂ ਦੇ ਪਸੰਦ ਆ ਗਿਆ, ਤੇ ਮੈਂ ਘਰੇ ਹੈ ਨਹੀਂ ਸੀ, ਤੇ ਆ ਬੇਟੇ ਨੇ ਕੀ ਇਹਨਾਂ ਨਾਲ ਗੱਲ ਕਰਾਤੀ ਬਾਈ ਜੀ ਨਾਲ, ਤੇ ਸਾਡਾ ਫੋਨ ਤੇ ਹੀ ਗੱਲ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਈ ਹੋਇਆ
ਉਹ ਜਾਣੀ ਕਿ ਇਹਦਾ ਦਾਣਾ ਦਾਣਾ ਪਾਣੀ ਸੀਗਾ ਹਨਾ, ਦਾਣਾ।
ਦਾਣਾ ਪਾਣੀ ਸੀ।
ਦਰਸ਼ਕੋ ਜਾਣੀ ਕਿ ਬਹੁਤ ਹਨਾ ਵਧੀਆ ਗੱਲ ਆ, ਕਿਉਂਕਿ ਦੋਨੇ ਪਰਿਵਾਰ ਹੀ ਬਹੁਤ ਜਾਣੀ ਕਿ ਮਿਲਵਰਤਨ ਵਾਲੇ ਆ। ਤੇ ਇੱਕ ਜਿਵੇਂ ਤੁਸੀਂ ਮਾਹੌਲ ਵੀ ਦੇਖ ਲਿਆ, ਇੱਕ ਵਿਆਹ ਵਾਲਾ ਮਾਹੌਲ ਸੀਗਾ ਜਦੋਂ ਬਸ਼ੇਰਾ ਉਤਰਦਾ ਏ, ਘੱਟੋ ਘੱਟ ਮੈਂ ਕਹਿੰਦਾ ਵੀ ਚਾਲੀ ਪੰਜਾਹ ਬੰਦੇ ਜਿਹੜੇ ਚੰਗੇ ਬਰੀਡਰ ਏਰੀਏ ਦੇ ਵੀ ਕੀ ਦੂਰੋਂ ਦੂਰੋਂ ਹਨਾ ਇੰਨੇ ਕਿਲੋਮੀਟਰ ਤੇ।
ਹਾਂਜੀ,
ਹੁਣ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਵੀਡੀਓ ਸਟਾਰਟ ਕਰਨ ਵੇਲੇ, ਕਿਉਂਕਿ ਜਦੋਂ ਆਪਾਂ ਅੰਕਲ ਬੱਚਾ ਸੇਲ ਕਰ ਦਿੰਦੇ ਆ ਉਦੋਂ ਕਈ ਵਾਰੀ ਬੰਦਾ ਕਹਿੰਦਾ ਚਲੋ ਹੁਣ ਤਾਂ ਵੀ ਹਨਾ।
ਨਹੀਂ ਨਹੀਂ,
ਅੰਕਲ ਜੀ ਉਹਨਾਂ ਨੇ ਹਲੇ ਵੀ ਜਦੋਂ ਬੱਚੇ ਨੂੰ ਜਿੰਨਾ ਟਾਈਮ ਕਮਰੇ ਦੇ ਵਿੱਚ ਛੱਡ ਕੇ ਨੇ, ਅੰਕਲ ਉਹਨਾਂ ਨੇ ਉਹਨਾਂ ਟਾਈਮ ਸਟ੍ਰੈਸ ਰੱਖੀ ਵੀ ਇਹਨੇ ਹਲੇ ਤੱਕ ਬਾਥਰੂਮ ਨਹੀਂ ਕੀਤਾ ਹਨਾ, ਕਿਉਂਕਿ ਬਹੁਤ ਵਧੀਆ ਅੰਕਲ ਲੱਗਿਆ ਹਨਾ ਤੁਹਾਡਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕਿਉਂਕਿ ਜੇ ਕਿਸੇ ਵੀ ਸਟੱਡ ਫਾਰਮ ਤੇ ਚੰਗਾ ਬੂਟਾ ਲਾਵਾਂਗੇ ਤਾਂ ਕਿਸੇ ਨਾ ਕਿਸੇ ਟਾਈਮ ਇਹ ਬਾਈ ਹੁਣੀ ਆਪਾਂ ਨੂੰ ਯਾਦ ਕਰਨਗੇ ਹਨਾ ਜੀ।
ਨਹੀਂ ਜੀ, ਇਹ ਜਿਹੜਾ ਬੂਟਾ ਅੱਜ ਇਹਨਾਂ ਦੇ ਘਰੇ ਇਸ ਫਾਰਮ ਤੇ ਲੱਗ ਗਿਆ ਨਾ ਜੀ, ਇਹ ਇਹਨਾਂ ਦਾ ਬਹੁਤ ਵੱਡਾ ਨਾਮ ਕਰੂਗਾ।
ਬਿਲਕੁਲ ਹਨਾ ਜੀ।
ਹਾਂ, ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਬਾਈ ਜੀ ਨੂੰ ਵੀ ਜਿਹੜਾ ਇਹ ਬੂਟਾ ਤੁਸੀਂ ਲਾ ਲਿਆ ਅੱਜ ਘਰੇ, ਇਹ ਬਹੁਤ ਛਾਂ ਦੇਊਗਾ। ਪਰਮਾਤਮਾ ਦੇਣ ਵਾਲਾ, ਆਪਾਂ ਉਹਦੇ ਮੰਨਣ ਵਾਲੇ ਆ। ਬਹੁਤ ਵਧੀਆ ਘੋੜਾ ਬਣੂ।
ਤੇ ਅੰਕਲ ਇੱਕ ਹਨਾ ਤੁਸੀਂ ਵਧੀਆ ਬਰੀਡਰ ਦੇ ਤੌਰ ਤੇ ਹਨਾ, ਜਿਵੇਂ ਹਲੇ ਵੀ ਆਪਣੇ ਜਿਹੜੇ ਕਿਸਾਨ ਵੀਰ ਆ ਹਨਾ, ਉਹ ਹਲੇ ਵੀ ਅਨਨੋਨ ਲਾਈਨਾਂ ਤੇ ਜਾਂ ਜਿਵੇਂ ਵੀ ਕੰਮ ਕਰ ਰਿਹਾ ਹਨਾ, ਤੁਹਾਡਾ ਉਹਨਾਂ ਨੂੰ ਕੀ ਮੈਸੇਜ ਆਈ ਤੁਹਾਡਾ ਜਿਹੜੇ?
ਹਾਂਜੀ, ਵੇਖੋ ਜੀ, ਐਸ ਜਿਹੜਾ ਟਾਈਮ ਚੱਲ ਰਿਹਾ ਨਾ, ਇਹਦੇ ਵਿੱਚ ਤਾਂ ਬਲੱਡ ਲਾਈਨ ਦਾ ਹੀ ਬੱਚਾ ਜਾਂ ਮੇਅਰ ਕੋਈ ਤਿਆਰ ਕਰਨੀ ਚਾਹੀਦੀ, ਅਨਨੋਨ ਨਹੀਂ।
ਬਿਲਕੁਲ ਹਨਾ ਜੀ,
ਅਨਨੋਨ ਦਾ ਕੋਈ ਫਾਇਦਾ ਨਹੀਂ। ਉਹੀ ਕੀ ਆਦਾ ਨਾ ਖਰਚਾ ਅਨਨੋਨ ਨੇ ਖਾਣਾ, ਓਨਾ ਹੀ ਚੰਗੇ ਪਸ਼ੂ ਨੇ ਖਾਣਾ। ਤੇ ਤੁਸੀਂ ਕੀ ਆਦਾ ਜਿੰਨਾ ਵੱਧ ਤੋਂ ਵੱਧ ਹੋ ਸਕੇ ਚੰਗੇ ਘੋੜਿਆਂ ਦੇ ਚੰਗੇ ਜਿਹੜੀ ਬਲੱਡ ਲਾਈਨ ਆ ਉਹਨਾਂ ਦੇ ਬੱਚੇ ਤਿਆਰ ਕਰੋ, ਉਹਨਾਂ ਦੀਆਂ ਬੱਚੀਆਂ ਤਿਆਰ ਕਰੋ, ਆਪਣਾ ਸਟੱਡ ਫਾਰਮ ਅੱਗੇ ਵਧੂਗਾ।
ਬਿਲਕੁਲ ਬਿਲਕੁਲ ਹਨਾ।
ਇਹ ਮੇਰੀ ਆਪਦੀ ਸੋਚ ਹੈ ਵੀ ਮੈਂ ਜਿਵੇਂ ਜਿਵੇਂ ਸ਼ੁਰੂ ਮੈਂ ਥੱਲੇ ਤੋਂ ਕੀਤਾ ਤੇ ਜਿੱਥੇ ਅੱਜ ਪਹੁੰਚੇ ਆ, ਇਹ ਪਰਮਾਤਮਾ ਦੀ ਦੇਣ ਹੈ। ਬਸ ਇਹ ਆਪਣੀ ਸੋਚ ਰੱਖੀ ਸੀ।
ਅੰਕਲ ਇਹ ਬੱਚੇ ਦਾ ਫਿਰ ਕੀ ਨਾਮ ਰੱਖਿਆ ਜੀ ਇਹਦਾ ਤੁਸੀਂ? ਇਹਦਾ ਅਨਮੋਲ ਹਨਾ, ਅਨਮੋਲ ਹੀ ਹੈ ਜੀ, ਕਿਉਂਕਿ ਦਰਸ਼ਨ ਕਰਕੇ ਨਾ ਸਾਰੇ ਬੰਦਿਆਂ ਨੇ ਇੱਕ ਜਕਾਰੇ ਛੱਡੇ ਉਹਨੂੰ ਦੇਖ ਕੇ ਜਦੋਂ ਉਹਦੇ ਦਰਸ਼ਨ ਕੀਤੇ ਹਨਾ ਜੀ।
ਅਨਮੋਲ ਰੱਖਿਆ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਆਪਾਂ ਹਨਾ ਜਿਨ੍ਹਾਂ ਨੇ ਵੀਰ ਉਹਨਾਂ ਨੇ ਖਰੀਦਿਆ, ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਇੱਥੋਂ ਤੱਕ ਪਹੁੰਚੇ ਹਨਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਨਾ ਜੀ।
Thank you, thank
ਤੇ ਇੱਕ ਵਾਰੀ ਆਪਾਂ ਵੀਰ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਧਰ ਹਨਾ। ਤੇ ਵੀਰੇ ਜਿਵੇਂ ਆਪਾਂ ਕੁਝ ਦੱਸਣ ਵਾਲੀ ਗੱਲ ਤਾਂ ਰਹਿ ਨਹੀਂ ਗਈ ਹਨਾ, ਕੀ ਵੀਰੇ ਫੀਲ ਹੋ ਰਿਹਾ ਇਸ ਟਾਈਮ ਬਾਈ?
ਬਾਬਾ ਜੀ ਨੇ ਬਹੁਤ ਚੜ੍ਹਦੀ ਕਲਾ ਬਖਸ਼ੀ ਹੈ ਜੀ। ਅ, ਪਰਮਾਤਮਾ ਦੀ ਮਿਹਰ ਦੇ ਨਾਲ ਸਾਡੇ ਕੋਲੇ ਇਹ ਬਾਬਾ ਜੀ ਦੀ ਬਖਸ਼ ਆਈ ਹੈ।
ਹਾਂਜੀ
ਅਸੀਂ ਬਹੁਤ ਚਿਰਾਂ ਤੋਂ ਪਾਪਾ ਦੇ ਨਾਲ ਗੁਰੂ ਸਾਹਿਬ ਨੂੰ ਮੰਨਣ ਵਾਲੇ ਹੈਗੇ ਆ ਤੇ ਮੇਰੇ ਪਾਪਾ ਦੇ ਨਾਲ ਵਿਚਰ ਵਿਚਰਦੇ ਸੀਗੇ ਤੇ ਸਾਨੂੰ ਇਹ ਗੱਲ ਦਾ ਸਾਨੂੰ ਫੀਲ ਹੁੰਦਾ ਸੀਗਾ ਕਿ ਸਾਡੇ ਕੋਲ ਕਿਉਂ ਇੱਕ ਅੱਛੀ ਬਲੱਡ ਲਾਈਨ ਨਹੀਂ ਹੈਗੀ।
ਸਹੀ ਗੱਲ, ਸਹੀ ਗੱਲ ਹੈ ਜੀ।
ਤੇ ਅਸੀਂ ਫਿਰ ਬਹੁਤ ਸਟੱਡੀ ਤੋਂ ਬਾਅਦ ਅਸੀਂ ਇਹ ਦੇਖਿਆ ਕਿ ਸਭ ਤੋਂ ਟੌਪ ਬਲੱਡ ਲਾਈਨ ਦੇ ਵਿੱਚ ਇੱਕ ਅਲੀਸ਼ਾਨ ਤੇ ਦਿਲਬਾਗ ਦੀ ਬਲੱਡ ਲਾਈਨ ਹੈਗੀ ਹੈ, ਜਿਹਦੇ ਵਿੱਚ ਸਾਨੂੰ ਬਹੁਤ ਮਿਹਨਤ ਕਰਨੀ ਪਈ।
ਹੂੰ ਹੂੰ
ਪਿਛਲੇ ਤਿੰਨ ਸਾਲਾਂ ਤੋਂ ਅਸੀਂ ਇਸ ਪਿੱਛੇ ਲੱਗੇ ਹੋਏ ਸੀਗੇ ਤੇ ਜਿਸ ਕਰਕੇ ਸਾਨੂੰ ਇੱਕ ਸਬੱਬ ਮਿਲਿਆ, ਬਾਬਾ ਜੀ ਕਰਕੇ ਅਸੀਂ ਗਏ ਸੀਗੇ ਤੇ ਉਹਦੇ ਵਿੱਚ ਫਿਰ ਸਾਨੂੰ ਪਾਪਾ ਦੇ ਰਿਸ਼ਤੇਦਾਰੀ ਦੇ ਵਿੱਚ ਪਤਾ ਲੱਗਿਆ ਕਿ ਇਹ ਫਲਾਣਾ ਘੋੜਾ ਉਸ ਬਲੱਡ ਲਾਈਨ ਦਾ ਤੇ ਚੰਗੀਆਂ ਨਸਲਾਂ ਉੱਥੇ ਖੜੀਆਂ ਨੇ। ਤੇ ਫਿਰ ਅਸੀਂ ਅੰਕਲ ਦੇ ਘਰੇ ਵਿਜ਼ਿਟ ਕੀਤਾ ਤੇ ਬਾਬਾ ਜੀ ਦੀ ਮਿਹਰ ਦੇ ਨਾਲ ਅੱਜ ਅਸੀਂ ਇਹ ਘੋੜਾ ਲੈ ਕੇ ਆਏ ਹਾਂ ਜੀ ਆਪਣੇ ਕੋਲੇ।
ਹੂੰ
ਬਾਬਾ ਜੀ ਚੜ੍ਹਦੀ ਕਲਾ ਬਖਸ਼ਣ। ਇਹ ਡਾਇਰੈਕਟ ਬੱਚਾ ਹੈਗਾ ਜੀ ਦਿਲਬਾਗ ਦਾ ਤੇ ਇਹਦੀ ਮਾਂ ਅਲੀਸ਼ਾਨ ਲਾਈਨ ਦੀ ਹੈ ਤੇ ਮਾਂ ਪਿਓ ਦੇ ਦੋਨਾਂ ਦੇ ਪਾਸਪੋਰਟ ਹੈਗੇ ਨੇ ਸਾਡੇ ਕੋਲੇ, ਠੀਕ ਹੈ। ਤੇ ਇਸ ਬੱਚੇ ਦਾ ਵੀ ਪਾਸਪੋਰਟ ਸਾਡੇ ਕੋਲ ਬਣਨ ਨੂੰ ਦਿੱਤਾ ਹੋਇਆ ਜੀ।
ਠੀਕ ਹੈ ਜੀ, ਉਹ ਆਪਾਂ ਡੀਐਨਏ ਕਰਾ ਲਾਂਗੇ ਜਦੋਂ ਹਨਾ, ਤੇ ਉਹ ਤਾਂ ਉਹ ਪਾਸਪੋਰਟ ਉਹਦਾ ਜੈਨੂਅਨ ਹਨਾ।
ਹਾਂਜੀ,
ਤੇ ਵੀਰੇ ਸਾਰਾ ਕਨਸੈਪਟ ਕੀ ਹੈ ਹਨਾ, ਜਦੋਂ ਆਪਾਂ ਤੁਹਾਡੇ ਫਾਰਮ ਤੇ ਆਏ ਵੇ ਹਨਾ, ਬੜਾ ਸੋਹਣਾ ਜਿਵੇਂ ਤੁਸੀਂ ਡਰੈਗਨ ਫਰੂਟ ਵਗੈਰਾ ਹਨਾ, ਘੋੜੀਆਂ ਵੀ ਕੋਈ ਜਾਣੀ ਕਿ ਪੂਰੀਆਂ ਏ ਕਲਾਸ ਆ ਹਨਾ, ਕਿਵੇਂ ਵੀਰੇ ਤੁਹਾਡੇ ਸਾਰਾ ਮਾਈਂਡ ਦੇ ਵਿੱਚ ਕਿਵੇਂ ਸੈਟਅਪ ਹੋਇਆ ਸੀ ਇਹ ਬਈ?
ਇਹ ਜੀ ਬਾਬਾ ਜੀ ਦੀ ਮਿਹਰ ਦੇ ਨਾਲ ਸਾਡੇ ਬਜ਼ੁਰਗ ਜਿਹੜੇ ਸੀਗੇ, ਸਾਡਾ ਜੱਦੀ ਪਿੰਡ ਹੈ ਜੀ ਇਹ, ਠੀਕ ਹੈ।
ਠੀਕ ਹੈ ਜੀ।
ਫਿਰ ਸਾਡੇ ਜਿਹੜੇ ਪਿਤਾ ਜੀ ਸੀਗੇ, ਇਹਨਾਂ ਦਾ ਸ਼ੁਰੂ ਦਾ ਮੈਂ ਜਦ ਦਾ ਜੰਮਿਆ ਜੀ, ਮੇਰਾ ਅਪਰੋਕਸੀਮੇਟਲੀ ਪੈਂਤੀ ਚਾਲੀ ਸਾਲਾਂ ਤੋਂ ਮੈਂ ਦੇਖਦਾ ਆ ਰਿਹਾ ਆਪਣੇ ਪਿਤਾ ਜੀ ਨੂੰ ਘੋੜਸਵਾਰੀ ਕਰਦੇ ਨੂੰ।
ਹੂੰ
ਤੇ ਇਸ ਕਰਕੇ ਹੁਣ ਸਾਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿ ਇਹ ਸਾਡੇ ਬੱਚਿਆਂ 'ਚ ਕਿਉਂ ਨਹੀਂ ਆਈ ਜੋ ਸਾਡੇ ਪਿਤਾ ਜੀ ਸੀਗੀ, ਤੇ ਅਸੀਂ ਇਹ ਚੀਜ਼ ਮਿਸ ਕੀਤੀ।
ਹੂੰ
ਜਦ ਕਿ ਮੈਂ ਆਪ ਪੀਪੀਐਸ ਨਾਭੇ ਸੈਨਿਕ ਸਕੂਲ ਦਾ ਪੜ੍ਹਿਆ ਹੋਇਆ, ਜਿੱਥੇ ਮੈਂ ਇਸ ਚੀਜ਼ ਦਾ ਬਹੁਤ ਲੁਤਫ ਲਿਆ ਤੇ ਬਹੁਤ ਨਜ਼ਾਰੇਦਾਰ ਚੀਜ਼ ਹੈ, ਜਿਹਦੇ ਨਾਲ ਕਿ ਬੱਚਾ ਆਪਣੇ ਨਾ ਹੀ ਕਦੇ ਗਲਤ ਪਾਸੇ ਸੋਚ ਸਕਦਾ ਤੇ ਨਾ ਹੀ ਉਹਨੂੰ ਇਸ ਚੰਗੀ ਜੇ ਰੁਝਾਨ 'ਚ ਪੈ ਜਾਵੇ ਤੇ ਨਾ ਉਹਨੂੰ ਕਦੇ ਗਲਤ ਪਾਸੇ ਕਦੇ ਉਹ ਖਰਚਾ ਪਾਣੀ ਕਰੇਗਾ, ਕਿਉਂਕਿ ਇਹਨਾਂ ਦੇ ਨਾਲ ਮਿਲ ਕੇ ਤੁਸੀਂ ਇਹਨਾਂ ਦੀ ਸੇਵਾ 'ਚ ਲੱਗ ਜਾਓਗੇ ਤੇ ਇੰਨਾ ਚੰਗਾ ਤੁਹਾਡੇ ਘਰ ਦਾ ਮਾਹੌਲ ਬਣ ਜਾਂਦਾ।
ਹੂੰ
ਤੇ ਜੋ ਦਾਣਾ ਪਾਣੀ ਹੈਗਾ ਅਸੀਂ ਆਪ ਇਹਨਾਂ ਦਾ ਸਵੇਰੇ ਸ਼ਾਮੀ ਕਰਦੇ ਹਾਂ ਤੇ ਜੋ ਮਨ ਦੀ ਸੈਟੀਸਫੈਕਸ਼ਨ ਇੱਥੇ ਆ ਕੇ ਮਿਲਦੀ ਆ, ਉਹ ਸਾਨੂੰ ਘਰੇ ਨਹੀਂ ਮਿਲਦੀ।
ਉਹ ਜਿਹੜੇ ਵੱਡੇ ਵੱਡੇ ਕਾਰੋਬਾਰਾਂ ਦੇ ਵਿੱਚ ਉਹ ਚੀਜ਼ ਬਣਦੀ ਨਹੀਂ ਪਈ ਹਨਾ ਬਾਈ।
ਨਹੀਂ ਜੀ।
ਤੇ ਵੀਰੇ ਹਨਾ ਫੇਰ ਤੋਂ ਦੋਨਾਂ ਪਰਿਵਾਰਾਂ ਨੂੰ ਸਾਡੇ ਵੱਲੋਂ ਵਧਾਈਆਂ ਹਨਾ, ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਇਹ ਆਪਣਾ ਅਨਮੋਲ ਆ ਹਨਾ, ਕਿਸੇ ਟਾਈਮ ਜਿਵੇਂ ਦਿਲਬਾਗ ਰਣੀਏ ਨੇ ਸਾਡੇ ਏਰੀਏ ਦੇ ਵਿੱਚ ਬਹੁਤ ਵੱਡਾ ਨਾਮ ਕੀਤਾ ਹੈ ਹਨਾ, ਕਿਉਂਕਿ ਜੇ ਕੋਈ ਅੰਕਲ ਜੀ ਕੋਈ ਸਾਨੂੰ ਪੁੱਛਦਾ ਵੀ ਅਸੀਂ ਕਹਿੰਦੇ ਨੇ ਵੀ ਅਸੀਂ ਰਣੀਏ ਏਰੀਏ 'ਚੋਂ ਹਨਾ, ਸਾਨੂੰ ਆਪਦੇ ਆਪ ਨੂੰ ਪ੍ਰਾਊਡ ਹੁੰਦਾ ਹੈ ਕਿਉਂਕਿ ਉਹਨਾਂ ਨੇ ਇੰਨੀ ਸੋਹਣੀ ਬਰੀਡਿੰਗ ਕੀਤੀ ਆ, ਜਿਹੜੇ ਘਰ ਵੀ ਉਹਨਾਂ ਦੇ ਬੱਚੇ ਜੰਮੇ ਆ, ਮੈਂ ਕਹਿੰਦਾ ਵੀ ਚਲੋ ਜਿਹੜੇ ਅ, ਪਰਿਵਾਰ ਨਾਰਮਲ ਵੀ ਸੀਗੇ, ਅੱਜ ਉਹ ਕਿਸੇ ਨਾ ਕਿਸੇ ਮੁਕਾਮ ਤੇ ਖੜੇ ਆ, ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਪੈਦਾ ਹੋਏ ਹਨਾ।
ਪਹੁੰਚੇ
ਤੇ ਅਸੀਂ ਆਸ ਕਰਦੇ ਬੜੂੰਦੀ ਦਾ ਨਾਮ ਅਨਮੋਲ ਐਡਾ ਕੁ ਵੱਡਾ ਕਰੂਗਾ, ਏਰੀਏ ਦੇ ਵਿੱਚ ਦਲਵਾ ਇਹਦੇ ਅਨਮੋਲ ਦੇ ਬੱਚੇ ਦੇਖਣ ਨੂੰ ਮਿਲਣਗੇ ਹਨਾ। ਤੇ ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ, ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜਰੂਰ ਵਧਾਈਆਂ ਦਿਓ। ਤੇ ਬੜੂੰਦੀ ਵਾਲਿਓ, ਤੁਹਾਡੇ ਏਰੀਏ 'ਚ ਇੱਕ ਅਨਮੋਲ ਬੂਟਾ ਲੱਗ ਗਿਆ ਏ। ਤੇ ਕਿਸੇ ਵੀ ਵੀਰ ਨੇ ਹਲੇ ਬਰੀਡਿੰਗ ਸਰਵਿਸ ਬਾਰੇ ਤਾਂ ਹਜੇ ਕੋਈ ਨਹੀਂ ਕਿ ਹਨਾ ਜੀ, ਕਿੰਨਾ ਟਾਈਮ ਅੰਕਲ ਹਲੇ ਇਹਨੂੰ ਰੋਕੋਗੇ ਜੀ ਇਹਨੂੰ?
ਘੱਟੋ ਘੱਟ ਤਿੰਨ ਸਾਲ ਦਾ ਤਾਂ।
ਹਾਂ, ਹਲੇ ਜਾਣੀ ਕਿ ਚਲੋ ਤਿਆਰ ਕਰਨਗੇ। ਕਿਸੇ ਵੀ ਵੀਰ ਨੇ ਦੇਖਣਾ ਚਾਹੁੰਦਾ ਹਨਾ, ਤੇ ਬੜੂੰਦੀ ਬਾਈ ਉਹਨਾਂ ਦੇ ਫਾਰਮ ਤੇ ਜਰੂਰ ਪਹੁੰਚਿਓ, ਤੇ ਵੀਰੇ ਦਾ ਆਪਾਂ ਸਕਰੀਨ ਤੇ ਨੰਬਰ ਲਾ ਦਾਂਗੇ। ਜਰੂਰ ਕਮੈਂਟਾਂ ਦੇ ਵਿੱਚ ਵਧਾਈਆਂ ਦਿਓ। ਬਾਈ ਉਹਨਾਂ ਕੋਲੇ ਕੁਝ ਸੇਲ ਵਾਲੇ ਜਾਨਵਰ ਵੀ ਆ, ਉਹ ਵੀ ਆਪਾਂ ਗਾਂਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚਾ ਕਿਵੇਂ ਲੱਗਿਆ, ਵਧਾਈਆਂ ਜਰੂਰ ਬਣਦੀਆਂ ਏ, ਕਮੈਂਟਾਂ ਦੇ ਵਿੱਚ ਜਰੂਰ ਦਿਓ। ਜਿਉਂਦੇ ਵੱਸਦੇ ਰਹੋ, ਮਿਲਦੇ ਹਾਂ ਕਿਸੇ ਹੋਰ ਵੀਡੀਓ। ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਡੇ ਚੈਨਲ ਨੂੰ ਪਰਮਾਤਮਾ ਅੱਗੇ ਲਿਜਾਵੇ, ਵਧਾਵੇ ਫਲਾਵੇ।